ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਅੱਜ ਤੁਹਾਡੇ ਨਾਲ ਇੱਕ ਜਿਹੜੀ ਖਬਰ ਅਸੀਂ ਸਾਂਝੀ ਕਰ ਰਹੇ ਹਾਂ, ਕੱਲ ਜਿਹੜਾ ਸਮਾਣਾ ਪਟਿਆਲਾ ਰੋਡ ਤੇ ਇਨੋਵਾ ਕਾਰ ਜਿਹੜੀ ਸਕੂਲੀ ਵੈਨ ਬਣਾਈ ਹੋਈ ਸੀ ਤੇ ਇਸ ਨੂੰ ਪਰਸਨਲੀ ਯੂਜ਼ ਕਰਿਆ ਜਾਂਦਾ ਸੀ, ਜਿਸ ਦਾ ਟਿੱਪਰ ਨਾਲ ਇੱਕ ਗੰਭੀਰ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਕਈ ਨੰਨੇ ਮੁੰਨੇ ਬੱਚਿਆਂ ਦੀ ਜਿਹੜੀ ਜਾਨ ਹੈ ਉਹ ਚਲੀ ਗਈ। ਤੇ ਅੱਜ ਜਿਹੜਾ ਸਮਾਣਾ ਸ਼ਹਿਰ ਹੈ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ, ਚਾਹੇ ਉਹ ਸਕੂਲ ਨੇ, ਚਾਹੇ ਉਹ ਦੁਕਾਨਾਂ ਨੇ, ਕਿਉਂਕਿ ਸਮਾਣਾ ਸ਼ਹਿਰ ਦੇ ਵਿੱਚ ਇਹ ਜਿਹੜਾ ਕੱਲ੍ਹ ਦਾ ਦਿਨ ਹੈ ਸਭ ਤੋਂ ਜਿਹੜਾ ਮਾੜਾ ਦਿਨ ਦੱਸਿਆ ਜਾ ਰਿਹਾ, ਕਿਉਂਕਿ ਅੱਜ ਜਿਹੜਾ ਮੁਕੰਮਲ ਤੌਰ ਤੇ ਸ਼ਹਿਰ ਵੀ ਬੰਦ ਕੀਤਾ ਹੋਇਆ ਹੈ। ਚਾਹੇ ਸਮਾਜ ਸੇਵੀ ਸੰਸਥਾਵਾਂ ਨੇ, ਚਾਹੇ ਸਮਾਜ ਸੇਵੀ ਸਕੂਲ ਨੇ, ਚਾਹੇ ਵੱਖ-ਵੱਖ ਅਦਾਰੇ ਨੇ ਜਿਹੜੇ ਸ਼ਹਿਰ ਦੇ ਵਿੱਚ ਪ੍ਰਾਈਵੇਟ ਨੇ, ਉਹ ਸਾਰੇ ਜਿਹੜੇ ਬੰਦ ਕੀਤੇ ਹੋਏ ਨੇ, ਕਿਉਂਕਿ ਸਮਾਣਾ ਸ਼ਹਿਰ ਨੂੰ ਇਹ ਉਹ ਘਾਟਾ ਪਿਆ ਜਿਹੜਾ ਘਾਟਾ ਨਾ ਪੂਰਾ ਹੋਣ ਵਾਲਾ, ਜਿਸ ਦੇ ਵਿੱਚ ਕੁਝ ਰਾਜਨੀਤਿਕ ਲੋਕਾਂ ਦੇ ਵੱਲੋਂ ਰਾਜਨੀਤੀ ਵੀ ਖੇਡੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਇਹ ਟਿੱਪਰਾਂ ਦੇ ਕਾਰਨ ਹੋਇਆ, ਪਰ ਅਸਲ ਦੇ ਵਿੱਚ ਇਹ ਕਿਸੇ ਨੂੰ ਵੀ ਕੁਝ ਨਹੀਂ ਪਤਾ ਕਿ ਕਿਸ ਦੀ ਗਲਤੀ ਹੈ। ਪਰ ਕੱਲ ਬੀਤੀ ਰਾਤ ਇੱਕ ਲੜਕੀ ਦਾ ਜਿਹੜਾ ਠੀਕ ਹੈ ਉਸ ਦੀ ਹਾਲਤ, ਉਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਵੀ ਸਪੀਡ ਬਹੁਤ ਜ਼ਿਆਦਾ ਸੀ, ਉਹ ਬਹੁਤ ਸਪੀਡ ਨਾਲ ਲੈ ਕੇ ਆ ਰਿਹਾ ਸੀ। ਪਰ ਅੱਜ ਜਿਹੜੇ ਪਰਿਵਾਰਾਂ ਦੇ ਬੱਚਿਆਂ ਦੀ ਕੱਲ ਡੈਥ ਹੋ ਗਈ ਸੀ, ਉਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਅੱਜ ਜਿਹੜੀਆਂ ਬੋਡੀਆਂ ਨੇ ਉਹ ਸੰਭਾਲ ਦਿੱਤੀਆਂ ਜਾ ਰਹੀਆਂ ਨੇ। ਇੱਕ ਇੱਕ ਵਾਰ ਜਿਹੜਾ ਘਰਾਂ ਦੇ ਵਿੱਚ ਗੇੜਾ ਮਰਵਾਉਣ ਤੋਂ ਬਾਅਦ ਜਿਹੜਾ ਇਹਨਾਂ ਦਾ ਅੱਜ ਅੰਤਿਮ ਸੰਸਕਾਰ ਉਹ ਵੀ ਕੀਤਾ ਜਾਣਾ ਹੈ। ਪਰ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕਿਹਾ ਗਿਆ ਕਿ ਹੁਣ ਸ਼ਹਿਰ ਦੇ ਵਿੱਚ ਜਿਹੜੀ ਸਖਤੀ ਹੈ ਉਹ ਇੰਨੀ ਕੁ ਜ਼ਿਆਦਾ ਕਰ ਦਿੱਤੀ ਜਾਣੀ ਹੈ, ਨਾ ਮੈਨੂੰ ਕੋਈ ਹੁਣ ਕੋਈ ਫੋਨ ਕਰੇ, ਜਿਹੜਾ ਕੋਈ ਫੋਨ ਕਰੇਗਾ ਉਸ ਦੇ ਉੱਪਰ ਵੀ ਜਿਹੜੀ ਇਹ ਹੁਣ ਕਾਰਵਾਈ ਕੀਤੀ ਜਾਣੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ। ਅਸੀਂ ਤੁਹਾਨੂੰ ਇਹ ਉਹ ਕਾਰ ਦਿਖਾ ਰਹੇ ਹਾਂ ਜਿਹੜੀ ਕੱਲ ਟਿੱਪਰ ਦੇ ਨਾਲ ਗੰਭੀਰ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਕਈ ਬੱਚਿਆਂ ਦੀ ਜਾਨ ਗਈ ਹੈ। ਇਹ ਕਾਰ ਹੁਣ ਫਿਲਹਾਲ ਸਮਾਣਾ ਦੇ ਸਦਰ ਥਾਣੇ ਦੀ ਕਸਟਡੀ ਦੇ ਵਿੱਚ ਲਈ ਗਈ ਹੈ, ਜਿਸ ਦਾ ਤਿਹੱਤਰ ਸੌ ਨੰਬਰ ਵੀ। ਮੰਤਰੀ ਸਾਹਿਬ, ਕੀ ਕਹੋਗੇ ਜਿਹੜੀ ਕੱਲ ਸਮਾਣਾ ਪਟਿਆਲਾ ਰੋਡ ਦੇ ਉੱਤੇ ਜਿਹੜੀ ਦੁਖਦਾਈ ਘਟਨਾ ਹੋਈ ਹੈ ਜੀ?
ਦੇਖੋ, ਸ਼ਬਦਾਂ 'ਚ ਤਾਂ ਬਿਆਨ ਕੀਤਾ ਨਹੀਂ ਜਾ ਸਕਦਾ, ਕਿਉਂਕਿ ਸਾਡੇ ਬਹੁਤ ਹੀ ਮਾਸੂਮ ਬੱਚੇ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਛੇ ਬੱਚੇ ਚਲੇ ਗਏ, ਇੱਕ ਡਰਾਈਵਰ ਚਲਾ ਗਿਆ। ਗਲਤੀ ਚਾਹੇ ਕਿਸੇ ਦੀ ਵੀ ਹੋਵੇ, ਪਰ ਜਿਨ੍ਹਾਂ ਦੇ ਬੱਚੇ ਚਲੇ ਗਏ ਉਹਨਾਂ ਨੂੰ ਵਾਪਸ ਨਹੀਂ ਲੈ ਕੇ ਆ ਸਕਦੇ। ਕਾਰਵਾਈ ਹੋ ਜੂਗੀ, ਸਾਰਾ ਕੁਝ ਹੋ ਜੂਗਾ, ਲੇਕਿਨ ਉਹਨਾਂ ਦੀਆਂ ਜੋ ਗੋਦ ਸੁੰਨੀ ਹੋਈ ਆ ਉਹਨਾਂ ਨੂੰ ਭਰਾਈ ਭਰਪਾਈ ਆ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ। ਪਰ ਮੈਂ ਤੁਹਾਡੇ ਮਾਧਿਅਮ ਜ਼ਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਬੱਚੇ ਸਾਡੇ ਵਾਸਤੇ ਬਹੁਤ ਕੀਮਤੀ ਨੇ। ਅਸੀਂ ਇਹ ਨਾ ਕਰੀਏ ਕਿ ਤੂੜੀ ਵਾਂਗੂ ਥੁੰਨ ਕੇ ਅਸੀਂ ਜਿਹੜੀਆਂ ਗੱਡੀਆਂ ਭੇਜੀਏ, ਉਹਦੇ ਇਹ ਵੀ ਦੇਖੋ ਵੀ ਉਹਨਾਂ ਦੇ ਕਾਗਜ਼ ਪੱਤਰ ਪੂਰੇ ਹੈਗੇ ਨੇ ਕਿ ਨਹੀਂ ਹੈਗੇ, ਆਪਣਾ ਕਿੰਨੇ ਬੱਚਿਆਂ ਦੀ ਕਪੈਸਿਟੀ ਹੈ, ਕਿੰਨੇ ਬੱਚੇ ਲੈ ਕੇ ਜਾਣੇ ਨੇ। ਬਾਕੀ ਜਿਹੜੇ ਵੀ ਕੋਈ ਹੈਵੀ ਜਾਂ ਟਿੱਪਰ ਨੇ ਜਾਂ ਹੋਰ ਨੇ, ਕੋਈ ਬਖਸ਼ਾ ਨਹੀਂ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ, ਕਿਸੇ ਮਰਜ਼ੀ ਧਨਾੜ ਦਾ ਹੋਵੇ, ਔਰ ਇਹ 'ਤੇ ਸਖਤ ਜਿਹੜੀ ਕਾਰਵਾਈ ਆ ਉਹ ਕੀਤੀ ਜਾਊਗੀ। ਔਰ ਮੈਂ ਸਭ ਨੂੰ ਸ਼ਹਿਰ ਨਿਵਾਸੀਆਂ ਨੂੰ ਵੀ ਕਹੂੰਗਾ ਕਿ ਜਿਹਦਾ ਕੋਈ ਕੋਈ ਰੋਕਦੇ ਨੇ, ਜਿਹਦਾ ਕੋਈ ਚਲਾਨ ਹੁੰਦਾ, ਉਹ ਬੇਮਤਲਬ ਦੀਆਂ ਸਿਫਾਰਸ਼ਾਂ ਦੇ ਵਿੱਚ ਨਾ ਪਾਓ, ਕਿਉਂਕਿ ਉਹੀ ਫਿਰ ਸਾਡੇ ਵਾਸਤੇ ਕਿਤੇ ਨਾ ਕਿਤੇ ਗਲੇ ਦੀ ਹੱਡੀ ਬਣਦਾ। ਸੋ ਇਸ ਕਰਕੇ ਜੇ ਪੁਲਿਸ ਹੈ ਜਿਹੜੀ, ਉਹ ਆਪਦਾ ਰੋਲ ਵਧੀਆ ਤਰੀਕੇ ਨਾਲ ਨਿਭਾ ਰਹੀ ਹੈ, ਉਹਨੂੰ ਨਿਭਾਉਣ ਦੇਣਾ ਚਾਹੀਦਾ, ਕਿਉਂਕਿ ਇਹ ਇਹ ਸਾਡੇ ਆਪਦੇ ਵਾਸਤੇ, ਸਾਡੇ ਸਾਰਿਆਂ ਦੀ ਸਿਹਤ ਜ਼ਰੂਰੀ ਹੈ। ਸੋ ਇਸ ਕਰਕੇ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਸਾਰੇ ਪਰਿਵਾਰਾਂ ਦਾ ਦੁੱਖ ਵਿਅਕਤ ਕਰਦੇ ਹਾਂ। ਪਰਮਾਤਮਾ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ।
ਇਸ ਮੰਦਭਾਗੀ ਘਟਨਾ ਦੇ ਉੱਤੇ ਕੁਝ ਲੋਕਾਂ ਵੱਲੋਂ ਰਾਜਨੀਤੀ ਵੀ ਖੇਡੀ ਜਾ ਰਹੀ ਹੈ, ਉਹਦੇ ਬਾਰੇ?
ਦੇਖੋ, ਹੁੰਦੇ ਨੇ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਪਰ ਮੈਂ ਇਹੋ ਜਿਹਾ ਕੋਈ ਸ਼ਬਦ ਨਹੀਂ ਕਹਿਣਾ, ਕਿਉਂਕਿ ਐਡੀ ਵੱਡੀ ਦੁਰਘਟਨਾ ਜਿਹੜੀ ਸਾਡੇ ਸਾਰੇ ਸ਼ਹਿਰ ਨਿਵਾਸੀ, ਮੈਂ ਕਹਿੰਦਾ ਹਰ ਇੱਕ ਬੰਦੇ ਦੇ ਅੱਖ 'ਚ ਦੇ ਵਿੱਚ ਹੰਝੂ ਨੇ, ਤੇ ਫਿਰ ਉਹੋ ਜਿਹੀਆਂ ਗੱਲਾਂ ਕਰਨਾ ਮੈਨੂੰ ਕੋਈ ਸ਼ੋਭਾ ਨਹੀਂ ਦਿੰਦਾ। ਮੈਂ ਇਸ ਪਰਿਵਾਰ ਦੇ ਨਾਲ, ਸਾਰੇ ਪਰਿਵਾਰਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ। ਜਿਸ ਤੋਂ ਜਦੋਂ ਤੋਂ ਇਹ ਘਟਨਾ ਵਾਪਰੀ ਹੈ, ਮੈਂ ਲਗਾਤਾਰ ਪਟਿਆਲੇ ਔਰ ਅੱਜ ਸਵੇਰ ਤੋਂ ਸਮਾਣੇ ਜਿਹੜਾ ਹਸਪਤਾਲ ਦੇ ਵਿੱਚ ਹਾਂ। ਔਰ ਬਾਕੀ ਪਰਮਾਤਮਾ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਜਿਹੜੇ ਬੱਚੇ ਹਸਪਤਾਲ ਦੇ ਵਿੱਚ ਨੇ ਉਹ ਜਲਦੀ ਠੀਕ ਹੋ ਕੇ ਆਪਣੇ ਘਰ।
ਠੀਕ।